ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੌਜੂਦ ਰਹਿਣਗੇ ਸਾਡੇ ਨਾਲ punjab ਦੇ ਸੀਨੀਅਰ ਜਰਨਲਿਸਟ ਸੁਰਿੰਦਰ ਡੱਲਾ ਜੀ। ਸਵਾਗਤ ਕਰਦੇ ਹਾਂ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜਸਪ੍ਰੀਤ ਸਿੰਘ ਜੀ, ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਚਰਚਾ ਕਰਾਂਗੇ ਤਮਾਮ ਵੱਡੇ ਮੁੱਦਿਆਂ ਦੀ। ਚਾਰ ਕੁ ਮੁੱਦੇ ਨੇ। ਸਭ ਤੋਂ ਪਹਿਲਾਂ ਜਥੇਦਾਰ ਸਾਹਿਬ ਦਾ ਸਵੇਰੇ ਸਵੇਰੇ ਬਿਆਨ ਆਉਂਦਾ, ਜਿਸ ਤੋਂ ਬਾਅਦ panthak ਸਿਆਸਤ ਦੇ ਵਿੱਚ ਹਲਚਲ ਹੋਈ ਹੈ ਤੇ ਉਧਰਲੇ ਪਾਸੇ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਵੀ ਚਿੰਤਾ ਹੈ ਕਿ sukhbir singh badal ਦੇ ਖਿਲਾਫ ਕੋਈ ਕਾਰਵਾਈ ਹੋ ਸਕਦੀ ਹੈ। ਉਹਨਾਂ ਨੇ ਵੀ ਕੱਲ੍ਹ ਇੱਕ ਬਿਆਨ ਜਿਹੜਾ ਸਾਂਝਾ ਕੀਤਾ ਸੀ। ਉਸ ਤੋਂ ਬਾਅਦ ਡੀਜੀਪੀ ਸਾਹਿਬ ਕਾਨਫਰੰਸ ਵੀ ਕਰਦੇ ਨੇ, ਉਹਨਾਂ ਦੇ ਵੱਲੋਂ ਗ੍ਰਿਫਤਾਰੀਆਂ ਵੀ ਕੀਤੀਆਂ ਗਈਆਂ ਨੇ, ਪਰ ਆਤਿਸ਼ੀ ਦੇ ਮਾਮਲੇ ਦੇ ਵਿੱਚ, ਉਸ ਵੀਡੀਓ ਦੇ ਮਾਮਲੇ ਦੇ ਵਿੱਚ ਜਾਂ ਸੀਐਮ ਮਾਨ ਦੀ ਉਸ ਵੀਡੀਓ ਦੇ ਮਾਮਲੇ ਦੇ ਵਿੱਚ ਹਾਲੇ ਤੱਕ ਚੁੱਪ ਵੱਟੀ ਗਈ ਹੈ। ਤਮਾਮ ਵੱਡੇ ਮੁੱਦਿਆਂ ਦੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ, ਜਥੇਦਾਰ ਸਾਹਿਬ ਦਾ ਬਿਆਨ ਆਉਂਦਾ ਹੈ। ਹਾਲਾਂਕਿ SGPC ਨੇ ਬੀਤੇ ਦਿਨ ਇਹ ਬਿਆਨ ਦਿੱਤਾ ਸੀ ਕਿ ਪੁਲਿਸ ਸਰਕਾਰ ਧਾਰਮਿਕ ਮਾਮਲਿਆਂ ਦੇ ਵਿੱਚ, SGPC ਦੇ ਅੰਦਰੂਨੀ ਮਾਮਲਿਆਂ ਦੇ ਵਿੱਚ ਦਖਲਅੰਦਾਜ਼ੀ ਨਾ ਕਰੇ, ਪਰ ਜਥੇਦਾਰ ਸਾਹਿਬ ਨੇ ਇਹ ਆਦੇਸ਼ ਕੀਤੇ ਨੇ ਕਿ SGPC police ਨੂੰ ਸਹਿਯੋਗ ਕਰੇ ਤੇ ਇਸ ਮਾਮਲੇ ਦੇ ਵਿੱਚ ਮਹਿਜ਼ ਇਹ ਮਾਮਲੇ ਦੇ ਵਿੱਚ 328 ਸਰੂਪਾਂ ਵਾਲੇ ਮਾਮਲੇ 'ਚ ਸਹਿਯੋਗ ਕਰਕੇ ਜਿਹੜੀ ਬਣਦੀ ਕਾਰਵਾਈ ਹੈ, ਜਿਹੜੀ ਬਣਦਾ ਸਬੂਤ ਨੇ ਉਹ ਦਿੱਤੇ ਜਾਣ ਜਾਂ ਜਿਹੜੀ ਬਣਦੀ ਪੁੱਛਗਿੱਛ ਹੁੰਦੀ ਹੈ ਉਹ ਕੀਤੀ ਜਾਵੇ। ਕਿਵੇਂ ਦੇਖਦੇ ਹੋ ਇਸ ਮਾਮਲੇ ਨੂੰ, ਕਿਵੇਂ ਮੰਨਦੇ ਹੋ ਜਥੇਦਾਰ ਸਾਹਿਬ ਦੇ ਬਿਆਨ ਨੂੰ?
ਦੇਖੋ, ਜਥੇਦਾਰ giani kuldeep singh gadgaj ਜਿਹੜੇ ਕਾਰਜਕਾਰੀ ਜਥੇਦਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਉਹਨਾਂ ਨੇ ਬੜਾ ਮਹੱਤਵਪੂਰਨ ਬਿਆਨ ਦਿੱਤਾ ਹੈ। giani kuldeep singh gadgaj ਦਾ ਬਿਆਨ ਇਹ ਹੈ ਕਿ 328 ਪਵਿੱਤਰ ਸਰੂਪਾਂ ਦੇ ਮਾਮਲੇ ਦੇ ਵਿੱਚ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਜਿਹੜੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਅਸੀਂ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਉਹਨਾਂ ਨੂੰ ਅਧਿਕਾਰਿਤ ਕਰਦਾ ਕਿ punjab ਸਰਕਾਰ ਨੂੰ ਕੇਵਲ ਇਸ ਮਾਮਲੇ ਦੇ ਵਿੱਚ ਅਗਰ ਕੋਈ ਜਾਣਕਾਰੀ ਲੋੜੀਂਦੀ ਹੈ ਤੇ ਉਹਨਾਂ ਨਾਲ ਇਹ ਜਾਣਕਾਰੀ ਸਾਂਝੀ ਕੀਤੀ ਜਾਵੇ ਤੇ ਜਿਹੜਾ ਚੰਡੀਗੜ੍ਹ ਵਿਖੇ ਦਫ਼ਤਰ ਹੈ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉੱਥੇ ਹੀ ਇਹ ਜਾਣਕਾਰੀ ਜਿਹੜੀ ਵੀ ਚਾਹੀਦੀ ਹੈ ਸਿੱਟ ਨੂੰ, ਉਹ ਉੱਥੇ ਜਾ ਕੇ ਜਾਣਕਾਰੀ ਲੈ ਸਕਦੇ ਨੇ, ਜਾਣਕਾਰੀ ਸਾਂਝੀ ਉਹਨਾਂ ਨਾਲ ਕੀਤੀ ਜਾ ਸਕਦੀ ਹੈ। ਹੁਣ ਸਵਾਲ ਇੱਥੇ ਇਹ ਵੱਡਾ ਹੈ ਕਿ giani kuldeep singh gadgaj ਉਹਨਾਂ ਨੇ ਇਹ ਹੁਕਮ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਕਿਉਂ ਦਿੱਤਾ? ਪੂਰੀ ਦੁਨੀਆ ਦੀ ਸਿੱਖ ਸੰਗਤ ਨੂੰ, ਪੰਜਾਬੀਆਂ ਨੂੰ, ਸਾਰਿਆਂ ਨੂੰ ਇਸ ਗੱਲ ਦੀ ਜਗਿਆਸਾ ਹੈ ਕਿ ਜਥੇਦਾਰ ਸਾਹਿਬ ਦੇ ਇਹ ਬਿਆਨ ਦੇਣ ਦਾ ਕਾਰਨ ਕੀ ਹੈ। ਉਹ ਦੱਸਣ ਤੋਂ ਪਹਿਲਾਂ ਮੈਂ ਇਹ ਗੱਲ ਸਾਂਝੀ ਕਰਦਾ ਕਿ ਹਰਜਿੰਦਰ ਸਿੰਘ ਧਾਮੀ ਜਿਹੜੇ ਪ੍ਰਧਾਨ ਨੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਜਾਂ shiromani akali dal ਦੇ ਪ੍ਰਧਾਨ sukhbir badal, ਜਾਂ ਐਮਪੀ ਹਰਸਿਮਰਤ ਕੌਰ ਬਾਦਲ, ਜਾਂ SGPC ਦੇ ਮੈਂਬਰ, ਉਹਨਾਂ ਦੇ ਬੁਲਾਰੇ ਤੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਈ ਮੈਂਬਰ ਲਗਾਤਾਰ bhagwant mann ਦੀ ਸਰਕਾਰ ਦੇ ਉੱਤੇ ਇਹ ਇਲਜ਼ਾਮ ਲਾ ਰਹੇ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਈਸ਼ਰ ਸਿੰਘ ਉਹਨਾਂ ਦੀ ਜਿਹੜੀ ਰਿਪੋਰਟ ਸੀ ਉਹਦੇ ਮੁਤਾਬਕ 16 ਮੁਲਜ਼ਮਾਂ ਤੇ ਕਾਰਵਾਈ ਕੀਤੀ ਜਾ ਚੁੱਕੀ ਹੈ 328 ਪਵਿੱਤਰ ਸਰੂਪਾਂ ਦੇ ਮਾਮਲੇ ਦੇ ਵਿੱਚ, ਔਰ ਇਹ ਮਾਮਲਾ ਮਹਿਜ਼ ਭ੍ਰਿਸ਼ਟਾਚਾਰ ਦਾ ਹੈ ਔਰ ਇਹ ਮਾਮਲਾ ਖਤਮ ਕੀਤਾ ਜਾ ਚੁੱਕਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਔਰ ਜਿਹੜੀ punjab ਸਰਕਾਰ ਨੇ ਸਿੱਟ ਬਣਾਈ ਹੈ, FIR ਦਰਜ ਕੀਤੀ ਹੈ, ਇਹ ਧਾਰਮਿਕ ਮਾਮਲਿਆਂ ਦੇ ਵਿੱਚ ਦਖਲ ਅੰਦਾਜ਼ੀ ਹੈ ਔਰ punjab ਦੀ ਸਰਕਾਰ ਸਿੱਖਾਂ ਦੇ ਧਾਰਮਿਕ ਮਾਮਲਿਆਂ 'ਚ ਦਖਲ ਦੇ ਰਹੀ ਹੈ। ਇਹਦੇ ਸਬੰਧ 'ਚ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਹਰਜਿੰਦਰ ਸਿੰਘ ਧਾਮੀ, ਉਹਨਾਂ ਨੇ ਚੰਡੀਗੜ੍ਹ ਵਿਖੇ ਉਚੇਚੇ ਤੌਰ ਤੇ ਆ ਕੇ ਪ੍ਰੈਸ ਕਾਨਫਰੰਸ ਕੀਤੀ ਔਰ ਉਹਨਾਂ ਨੇ ਐਕਟ ਦਾ ਹਵਾਲਾ ਦੇ ਕੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿਉਂ ਇਤਰਾਜ਼ ਹੈ punjab ਸਰਕਾਰ ਦੇ ਦਖਲ ਤੋਂ, ਉਹਦੀ ਵਿਆਖਿਆ ਕੀਤੀ ਸੀ। ਹਜੇ ਤੱਕ SGPC ਦਾ ਸਟੈਂਡ ਇਹੀ ਰਿਹਾ ਕਿ ਅਸੀਂ ਸਰਕਾਰ ਨੂੰ ਕਿਸੇ ਤਰ੍ਹਾਂ ਦੀ ਜਾਣਕਾਰੀ ਨਹੀਂ ਦੇਣੀ। ਜਿਹੜੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ SGPC ਦੇ ਸਕੱਤਰ ਨੇ, ਪ੍ਰਮੁੱਖ ਸਕੱਤਰ ਜਾਂ ਚੀਫ ਸੈਕਟਰੀ, ਉਹਨਾਂ ਵੱਲੋਂ ਅਧਿਕਾਰੀਆਂ ਤੇ ਅਫਸਰਾਂ ਨਾਲ ਵੀ ਮੀਟਿੰਗ ਕੀਤੀ ਗਈ ਸੀ ਕੁਝ ਦਿਨ ਪਹਿਲਾਂ ਔਰ ਬਕਾਇਦਾ SGPC ਦੇ ਆਧਾਰ ਤੇ ਉਹਨਾਂ ਨੇ ਇੱਕ ਲਿਖਤੀ ਬਿਆਨ ਜਾਰੀ ਕੀਤਾ ਸੀ, ਸ਼ਾਇਦ ਸਰਦਾਰ ਪ੍ਰਤਾਪ ਸਿੰਘ ਉਹਨਾਂ ਦਾ ਨਾਮ ਹੈ, ਉਹਨਾਂ ਵੱਲੋਂ, ਔਰ ਉਹਨਾਂ ਨੇ ਬਿਆਨ ਜਾਰੀ ਕਰਕੇ ਕਿਹਾ ਸੀ ਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਔਰ SGPC ਕਿਸੇ ਤਰ੍ਹਾਂ ਦੀ ਵੀ ਜਾਣਕਾਰੀ ਜਾਂ ਰਿਕਾਰਡ punjab police ਨਾਲ ਸਾਂਝਾ ਨਹੀਂ ਕਰੇਗੀ। ਉਸ ਤੋਂ ਬਾਅਦ ਫਿਰ ਇਹ ਸਵਾਲ ਖੜੇ ਹੋਏ ਕਿ ਅਗਰ SGPC ਜਾਣਕਾਰੀ ਨਹੀਂ ਸਾਂਝੀ ਕਰੇਗੀ ਤੇ ਸਿੱਟ ਕੋਲੇ ਕੀ ਰਾਹ ਬਚਦੇ ਨੇ। ਹਾਲਾਂਕਿ ਨਾ ਤਾਂ ਸਿੱਟ ਨੇ, ਨਾ ਹੀ punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹਦੇ ਉੱਪਰ ਕਿਸੇ ਤਰ੍ਹਾਂ ਦੀ ਕੋਈ ਵੱਡੀ ਟਿੱਪਣੀ ਕੀਤੀ। ਉਹਨਾਂ ਨੇ ਸਿਰਫ ਇਹ ਕਿਹਾ ਕਿ ਕਾਨੂੰਨ ਦੇ ਨਜ਼ਰੀਏ ਤੋਂ ਜੋ ਠੀਕ ਹੋਏਗਾ ਸਰਕਾਰ ਉਹਨੂੰ ਦੇਖੇਗੀ। ਔਰ ਇਹਦੇ ਦਰਮਿਆਨ ਹੀ ਕਿਉਂਕਿ ਸੱਦ ਲਿਆ ਗਿਆ ਭਗਵੰਤ ਮਾਨ ਨੂੰ 15 ਜਨਵਰੀ ਨੂੰ, ਤੇ ਭਗਵੰਤ ਮਾਨ ਨੇ ਬਠਿੰਡੇ 'ਚ ਵੀ ਲਗਾਤਾਰ ਹਰ ਜਗ੍ਹਾ ਇਹ ਸਫਾਈ ਦਿੱਤੀ ਹੈ ਇਸ ਪੂਰੇ ਮਾਮਲੇ ਤੇ ਕਿ ਉਹਨਾਂ ਦਾ ਕਿਸੇ ਤਰ੍ਹਾਂ ਦਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਚੈਲੰਜ ਨਹੀਂ ਹੈ। ਕਿਉਂਕਿ ਅਕਾਲੀ ਲੀਡਰ ਕਈ ਕਹਿ ਰਹੇ ਸੀ ਕਿ ਭਗਵੰਤ ਮਾਨ ਨੇ ਬੇਨਤੀ ਕਰਕੇ ਕਿ ਲਾਈਵ ਟੈਲੀਕਾਸਟ ਕੀਤਾ ਜਾਵੇ, ਉਹ ਮੱਥਾ ਲਾ ਰਹੇ ਸ਼੍ਰੀ ਅਕਾਲ ਤਖਤ ਸਾਹਿਬ ਨਾਲ। ਸੋ ਮੁੱਖ ਮੰਤਰੀ, ਜਿਵੇਂ ਮੈਂ ਬਾਰ-ਬਾਰ ਜ਼ਿਕਰ ਕਰ ਰਿਹਾ, ਮੁੱਖ ਮੰਤਰੀ ਕਹਿੰਦੇ ਮੈਂ ਕਿਉਂਕਿ ਮੈਨੂੰ ਸੱਦਿਆ ਗਿਆ ਸਪਸ਼ਟੀਕਰਨ ਲਈ, ਇਸ ਕਰਕੇ ਮੈਂ ਸਪਸ਼ਟੀਕਰਨ ਦੇਣ ਜਾਊਂਗਾ ਔਰ ਬਿਲਕੁਲ ਨਿਮਾਣੇ ਸਿੱਖ ਦੇ ਤੌਰ ਤੇ ਜਾਊਂਗਾ। ਉਹਨਾਂ ਦਾ ਕੋਈ ਇਰਾਦਾ ਨਹੀਂ ਹੈ, ਜਿਸ ਤਰ੍ਹਾਂ ਨਾਲ ਉਹਨਾਂ ਤੇ ਇਲਜ਼ਾਮ ਲਾਏ ਜਾ ਰਹੇ ਨੇ, ਉਹ ਕਿਸੇ ਤਰ੍ਹਾਂ ਦੀ ਕੋਈ ਚੁਣੌਤੀ ਨਹੀਂ ਦੇ ਰਹੇ, ਉਹ ਸਮਰਪਿਤ ਨੇ ਔਰ ਹਮੇਸ਼ਾ ਝੁਕਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ। ਹੁਣ ਇਹ ਦੋ ਤਰ੍ਹਾਂ ਦੇ ਪੱਖ ਆਏ, SGPC ਦਾ ਪਹਿਲਾ ਪੱਖ ਔਰ ਭਗਵੰਤ ਮਾਨ ਉਹਨਾਂ ਦਾ ਪੱਖ। ਹੁਣ ਕਿਉਂਕਿ ਲਗਾਤਾਰ ਸਿਆਸਤ ਵੀ ਹੋ ਰਹੀ ਹੈ, giani kuldeep singh gadgaj ਉਹਨਾਂ ਦਾ ਇਹ ਕਹਿਣਾ ਹੈ ਕਿ ਜਦੋਂ 328 ਸਰੂਪਾਂ ਦੇ ਮਾਮਲੇ 'ਚ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਰਿਪੋਰਟ ਸੌਂਪੀ ਗਈ ਸੀ ਔਰ ਇਹ ਰਿਪੋਰਟ ਜਿਹੜੀ ਸਾਰਵਜਨਿਕ ਕੀਤੀ ਗਈ ਸੀ ਕਮਿਸ਼ਨ ਵੱਲੋਂ, giani kuldeep singh gadgaj ਨੇ ਸਪਸ਼ਟ ਕੀਤੀਆਂ ਨੇ ਕਈ ਗੱਲਾਂ, ਮੈਂ ਉਹ ਪੜ੍ਹ ਕੇ ਸੁਣਾਉਣਾ ਜਿਹੜਾ ਉਹਨਾਂ ਦਾ ਬਿਆਨ ਹੈ। ਜਥੇਦਾਰ giani kuldeep singh gadgaj ਨੇ ਕਿਹਾ ਕਿ ਸਰਦਾਰ ਈਸ਼ਰ ਸਿੰਘ ਪੜਤਾਲ ਕਮਿਸ਼ਨ ਨੇ ਆਪਣੀ ਰਿਪੋਰਟ ਦੇ ਚੌਥੇ ਭਾਗ ਦੇ ਪੰਨਾ ਨੰਬਰ 231 ਉੱਤੇ ਬਿਲਕੁਲ ਸਪਸ਼ਟ ਲਿਖਿਆ ਹੈ ਕਿ ਕੋਈ ਵੀ ਰਾਜਨੀਤਿਕ ਪਾਰਟੀ ਇਸ ਮਾਮਲੇ ਵਿੱਚ ਸਿਆਸੀ ਲਾਭ ਉਠਾਉਣ ਦਾ ਯਤਨ ਨਾ ਕਰੇ ਅਤੇ ਜੇਕਰ ਕੋਈ ਪਾਰਟੀ ਅਜਿਹਾ ਕਰਦੀ ਹੈ ਤਾਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਪ੍ਰਤੀ ਜਵਾਬਦੇਹ ਅਤੇ ਪੰਥ ਦੋਖੀ ਹੋਵੇਗੀ। ਉਹਨਾਂ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਆਦੇਸ਼ ਜਾ ਚੁੱਕਾ ਹੈ ਕਿ ਕੋਈ ਵੀ ਸਿਆਸੀ ਧਿਰ, ਸੰਸਥਾ, ਵਿਅਕਤੀ ਇਸ ਸੰਜੀਦਾ ਮਾਮਲੇ ਉੱਤੇ ਰਾਜਨੀਤਿਕ ਲਾਭ ਲੈਣ ਦੀ ਕੋਸ਼ਿਸ਼ ਨਾ ਕਰੇ ਅਤੇ ਕੀਤੀ ਜਾ ਰਹੀ ਸਿਆਸਤ ਬੰਦ ਕੀਤੀ ਜਾਵੇ, ਨਹੀਂ ਤਾਂ ਸਖਤ ਕਾਰਵਾਈ ਕੀਤੀ ਜਾਏਗੀ। ਹੁਣ ਉਹਨਾਂ ਨੇ ਇਹ ਗੱਲ ਕਹੀ ਹੈ। ਇਹਦੇ ਨਾਲ ਨਾਲ ਹੁਣ ਜਿਹੜਾ ਤਾਜ਼ਾ ਹੁਕਮ ਦਿੱਤਾ giani kuldeep singh gadgaj ਨੇ, ਉਹਦੇ ਸੰਦਰਭ 'ਚ ਉਹਦੀ ਜ਼ਰੂਰਤ ਕਿਉਂ ਪਈ? ਕਿਉਂਕਿ ਬਹੁਤ ਸਾਰੇ ਲੋਕ ਇਹ ਦੇਖ ਰਹੇ ਨੇ ਕਿ SGPC ਲਗਾਤਾਰ ਕਹਿ ਰਹੀ ਸੀ ਕਿ ਧਾਰਮਿਕ ਮਾਮਲਿਆਂ 'ਚ ਦਖਲਅੰਦਾਜ਼ੀ ਹੈ punjab ਸਰਕਾਰ ਦੀ, ਤੇ ਹੁਣ ਅਚਾਨਕ ਹੀ ਜਥੇਦਾਰ ਸਾਹਿਬ ਨੇ ਕਹਿ ਦਿੱਤਾ ਕਿ ਸਹਿਯੋਗ ਕਰੋ punjab ਦੀ ਪੁਲਿਸ ਨੂੰ, ਸਿੱਟ ਨੂੰ, ਇਸ ਮਾਮਲੇ ਦੇ ਵਿੱਚ ਪ੍ਰਧਾਨ ਸਾਹਿਬ ਸਹਿਯੋਗ ਕਰਨ। ਇਹ ਜਿਹੜਾ ਇਹ ਹੁਕਮ giani kuldeep singh gadgaj ਨੇ ਦਿੱਤਾ ਹੈ, ਇਹ ਕਿਉਂ ਦਿੱਤਾ ਹੈ, ਇਹਨੂੰ ਗਲਤ ਨਾ ਸਮਝਿਆ ਜਾਵੇ, ਇਹਦੀ ਸਪਸ਼ਟਤਾ ਕਰਨੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਉਹਨਾਂ ਨੇ ਕੀ ਲਿਖਿਆ giani kuldeep singh gadgaj ਨੇ? ਉਹ ਕਹਿੰਦੇ ਕਿ ਇਸ ਮਾਮਲੇ ਦੇ ਚਲਦਿਆਂ ਪਿਛਲੇ ਦਿਨਾਂ ਤੋਂ ਇਹ ਧਿਆਨ ਵਿੱਚ ਆਇਆ ਹੈ ਕਿ ਮੀਡੀਆ, ਸੋਸ਼ਲ ਮੀਡੀਆ ਤੇ ਵੈਬ ਚੈਨਲਾਂ ਦੇ ਮੰਚਾਂ ਤੋਂ ਵੱਖ-ਵੱਖ ਪਾਰਟੀਆਂ ਦੇ ਬੁਲਾਰੇ, ਬੁੱਧੀਜੀਵੀ ਤੇ ਵਿਚਾਰਵਾਨ ਜਗਤ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਗੱਲ ਕਰਦਿਆਂ ਬਹੁਤ ਹੀ ਨੀਵੇਂ ਪੱਧਰ ਦੀਆਂ ਤਸਬੀਹਾਂ ਅਤੇ ਸ਼ਬਦਾਵਲੀ ਵਰਤ ਰਹੇ ਨੇ। ਉਹਨਾਂ ਕਿਹਾ ਕਿ ਜਾਣੇ ਅਣਜਾਣੇ ਵਿੱਚ ਵਰਤੀ ਜਾਣ ਵਾਲੀ ਪੇਤਲੀ ਸ਼ਬਦਾਵਲੀ ਗੁਰਸਿੱਖਾਂ, ਧਰਮੀਆਂ ਅਤੇ ਪ੍ਰੇਮ ਭਾਵਨਾ ਵਾਲੇ ਜੀਆਂ ਲਈ ਅਸਹਿ ਹੈ ਅਤੇ ਸੁਣਨਯੋਗ ਨਹੀਂ ਅਤੇ ਇਸ ਸੰਬੰਧੀ ਬਹੁਤ ਗੁਰਸਿੱਖਾਂ ਤੇ ਸਿੱਖ ਸੰਸਥਾਵਾਂ ਨੇ ਇਤਰਾਜ਼ ਵੀ ਜਤਾਏ ਹਨ। ਉਹਨਾਂ ਕਿਹਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਸਤਿਕਾਰ ਨੂੰ ਧਿਆਨ ਵਿੱਚ ਰੱਖਦਿਆਂ ਮੀਡੀਆ, ਸੋਸ਼ਲ ਮੀਡੀਆ ਤੇ ਵੈਬ ਚੈਨਲਾਂ ਉੱਤੇ ਵਿਚਾਰ ਕਰਨ ਵਾਲੇ ਸਮੂਹ ਸਿੱਖ ਵਿਦਵਾਨਾਂ, ਸ਼ਖਸੀਅਤਾਂ ਤੇ ਬੁੱਧੀਜੀਵੀਆਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਖਤ ਹਦਾਇਤ ਕੀਤੀ ਜਾਂਦੀ ਹੈ ਕਿ ਇਸ ਮਾਮਲੇ ਦਾ ਨਤੀਜਾ ਸਾਹਮਣੇ ਆਉਣ ਤੱਕ ਇਸ ਮਾਮਲੇ ਨਾਲ ਸੰਬੰਧਿਤ ਕਿਸੇ ਵੀ ਧਿਰ, ਵਿਅਕਤੀ ਅਤੇ ਸੰਸਥਾ ਵਿਰੁੱਧ ਇਲਜ਼ਾਮਬਾਜ਼ੀ ਤੇ ਬਿਆਨਬਾਜ਼ੀ ਨਾ ਕੀਤੀ ਜਾਵੇ। ਉਹਨਾਂ ਕਿਹਾ ਕਿ ਜੇਕਰ ਅਜਿਹਾ ਕੀਤਾ ਜਾਣਾ ਜਾਰੀ ਰੱਖਿਆ ਜਾਂਦਾ ਹੈ ਤਾਂ ਇਸ ਦਾ ਸ਼੍ਰੀ ਅਕਾਲ ਤਖਤ ਤੇ ਗੰਭੀਰ ਨੋਟਿਸ ਲਿਆ ਜਾਵੇਗਾ। ਸੋ ਕੁੱਲ ਮਿਲਾ ਕੇ ਜਿਹੜਾ ਹੁਕਮ ਦਿੱਤਾ giani kuldeep singh gadgaj ਨੇ, ਉਹਨਾਂ ਦੀ ਭਾਵਨਾ ਬੜੀ ਸਪਸ਼ਟ ਹੈ ਕਿ ਅਗਰ ਇਹਦੇ ਤੇ ਡਿਸਕਸ਼ਨ, ਡਿਬੇਟਸ ਹੋ ਰਹੀਆਂ ਨੇ, ਬੁੱਧੀਜੀਵੀ ਗੱਲਾਂ ਕਰ ਰਹੇ ਨੇ, ਤੇ ਬਹੁਤ ਸੰਜੀਦਗੀ ਦੇ ਨਾਲ, ਅਦਬ ਸਤਿਕਾਰ ਦੇ ਨਾਲ ਹੀ ਉਹ ਆਪਣੀ ਗੱਲ ਅੱਗੇ ਵਧਾਉਣ। ਮੈਨੂੰ ਲੱਗਦਾ ਇਹ ਜ਼ਰੂਰੀ ਵੀ ਹੈ ਹਰ ਕਿਸੇ ਨੂੰ ਇਹ, ਕਿਉਂਕਿ ਅਤੀ ਸੰਵੇਦਨਸ਼ੀਲ ਵਿਸ਼ਾ ਹੈ, ਇਹਦੇ ਤੇ ਅਗਰ ਗੱਲ ਕਰਨੀ ਹੈ ਤੇ ਉਹ ਸਿੱਧੇ ਸਿੱਧੇ ਇਲਜ਼ਾਮਬਾਜ਼ੀਆਂ ਵਾਲੀ ਨਾ ਹੋਵੇ ਔਰ ਕਿਸੇ ਵੀ ਤਰ੍ਹਾਂ ਜਿਹੜੀ ਹੈ ਉਹ ਸ਼ਬਦਾਵਲੀ ਹੈ ਜਿਹੜੀ ਉਹ ਹਿੰਸਕ ਤੌਰ ਦੇ ਉੱਤੇ ਨਾ ਵਰਤੀ ਜਾਵੇ। ਮੈਂ ਇਹਨੂੰ ਹਿੰਸਕ ਤਾਂ ਕਹਿ ਰਿਹਾ ਕਿ ਬਹੁਤ ਉਤਸ਼ਾਹਿਤ ਹੋ ਕੇ ਜਾਂ ਉੱਚੀ ਆਵਾਜ਼ ਦੇ ਵਿੱਚ ਜਾਂ ਜ਼ੋਰ-ਜ਼ੋਰ ਨਾਲ ਆਪਣੇ ਤਰਕ ਰੱਖਣੇ ਤੇ ਸ਼ਬਦਾਂ ਦੀ ਚੋਣ ਹੈ ਜਿਹੜੀ ਅਗਰ ਉਹ ਤਿੱਖੀ ਹੋ ਜੇ ਤੇ ਉਹ ਠੀਕ ਨਹੀਂ ਲੱਗਦਾ, ਅਸਹਿ ਹੋ ਜਾਂਦਾ ਜਿਵੇਂ ਉਹਨਾਂ ਨੇ ਲਿਖਿਆ। ਸੋ ਮੈਨੂੰ ਲੱਗਦਾ ਹੈ ਕਿ ਉਹਨਾਂ ਨੇ ਇਹ ਸਾਰੀ ਗੱਲ ਨੂੰ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਇਸ ਕਰਕੇ ਉਹਨਾਂ ਨੇ ਹੁਕਮ ਦਿੱਤਾ ਹੈ ਕਿਉਂਕਿ ਦੁਬਿਧਾ ਆ ਰਹੀ ਸੀ ਲੋਕਾਂ ਦੇ ਵਿੱਚ ਵੀ, ਕਿਤੇ ਨਾ ਕਿਤੇ ਇਸ ਪੂਰੇ ਮਾਮਲੇ ਦੇ ਪ੍ਰਤੀ ਦੁਬਿਧਾ ਫੈਲਾਈ ਜਾ ਰਹੀ ਸੀ ਵੱਖ-ਵੱਖ ਤਰੀਕੇ ਨਾਲ।
ਜੀ। ਹੂੰ ਹੂੰ ਹੂੰ
ਔਰ ਅਸੀਂ ਵੇਖਿਆ ਪੋਲੀਟੀਕਲ ਲੋਕ ਜਦੋਂ ਇਸ ਮਾਮਲੇ ਦੇ ਉੱਤੇ ਬਿਆਨਬਾਜ਼ੀ ਕਰਦੇ ਨੇ, ਭਾਵੇਂ akali dal ਦੇ ਲੀਡਰ ਹੀ ਕਰਦੇ ਨੇ, ਉਹ ਵੀ ਬੜੀ ਤਿੱਖੀ ਸ਼ਬਦਾਵਲੀ ਜਿਹੜੀ ਹੈ ਉਹ ਵਰਤ ਰਹੇ ਨੇ।
ਹੂੰ ਹੂੰ
ਸੋ ਇਹਦੇ ਤੋਂ ਗੁਰੇਜ਼ ਕਰਨ ਦੀ ਲੋੜ ਹੈ।
ਜੀ ਡੱਲਾ ਸਾਹਿਬ, ਇਸੇ ਮਾਮਲੇ ਦੇ ਵਿੱਚ ਜਥੇਦਾਰ ਸਾਹਿਬ ਨੇ ਕਿਹਾ ਕਿ ਇਸ ਮਾਮਲੇ ਨੂੰ ਸਿਆਸੀ ਲਾਭ ਉਠਾਉਣ ਦਾ ਯਤਨ ਨਾ ਕੀਤਾ ਜਾਵੇ ਇਸ ਮਾਮਲੇ ਦੇ ਵਿੱਚ, ਪਰ ਦੂਜੇ ਪਾਸੇ shiromani akali dal ਦੇ ਸੀਨੀਅਰ ਆਗੂ ਬੀਬੀ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਬੀਤੇ ਦਿਨੀ ਇੱਕ ਬਿਆਨ ਦਿੱਤਾ ਗਿਆ। ਇਸੇ ਮਾਮਲੇ ਦੇ ਵਿੱਚ SIT ਬਣੀ ਹੈ ਤੇ ਇਸੇ ਮਾਮਲੇ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੇ SIT ਦੇ ਵਿੱਚ ਕੁਝ ਕੁ ਮੈਂਬਰ ਨੇ, ਕੁਝ ਕੁ ਅਫਸਰ ਨੇ, ਉਹ sukhbir singh badal ਦੇ ਖਿਲਾਫ ਨਿੱਜੀ ਰੰਜਿਸ਼ ਰੱਖਦੇ ਨੇ ਤੇ ਇਸੇ ਮਾਮਲੇ ਦੇ ਵਿੱਚ ਉਹਨਾਂ ਦੇ ਵਿਰੁੱਧ ਕਾਰਵਾਈ ਹੋ ਸਕਦੀ ਹੈ। ਹਾਲਾਂਕਿ ਹੁਣ ਕਾਰਵਾਈ SIT ਕੀ ਕਰਦੀ ਹੈ, ਕੀ ਅਗਲੇ ਤੱਥ ਸਾਹਮਣੇ ਆਉਂਦੇ ਨੇ, ਉਹ ਤਾਂ ਹਾਲੇ ਬਹੁਤ ਦੂਰ ਸੀ, ਪਰ ਇਸ ਬਿਆਨ ਨੂੰ ਕਿਵੇਂ ਦੇਖਦੇ ਹੋ ਤੇ ਜੇਕਰ ਇਸ ਬਿਆਨ ਨੂੰ ਆਧਾਰ ਮੰਨਿਆ ਜਾਵੇ, ਹਰਸਿਮਰਤ ਕੌਰ ਬਾਦਲ ਦੇ ਵੱਲੋਂ ਜੇਕਰ ਇਹ ਬਿਆਨ ਦਿੱਤਾ ਗਿਆ ਤਾਂ ਕੀ ਲੱਗਦਾ ਹੈ shiromani akali dal ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ, ਜਥੇਦਾਰ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕਰ ਰਹੀ ਹੈ? ਕੀ ਹੈ ਮਾਮਲਾ ਪੂਰਾ?
ਨਹੀਂ ਦੇਖੋ, ਕਿਉਂਕਿ ਬੀਬੀ ਹਰਸਿਮਰਤ ਕੌਰ ਬਾਦਲ ਨੇ ਜਿਹੜਾ ਇਹ ਬਿਆਨ ਹੈ, ਇਹ ਮੈਨੂੰ ਲੱਗਦਾ ਹੈ 30-35 ਘੰਟੇ ਹੋ ਚੁੱਕੇ ਹਰਸਿਮਰਤ ਕੌਰ ਬਾਦਲ ਦੇ ਇਹ ਬਿਆਨ ਦੇਣ ਨੂੰ। ਸੋ ਜਥੇਦਾਰ giani kuldeep singh gadgaj ਦਾ ਜਿਹੜਾ ਇਹ ਨਵਾਂ ਹੁਕਮ ਆਇਆ SGPC ਪ੍ਰਧਾਨ ਨੂੰ, ਇਹ ਆਇਆ ਅੱਜ 12 ਤਰੀਕ ਨੂੰ। ਸੋ ਮੈਨੂੰ ਲੱਗਦਾ ਹਰਸਿਮਰਤ ਕੌਰ ਬਾਦਲ ਦਾ ਬਿਆਨ ਪਹਿਲਾਂ ਸੀ, ਪਰ ਮੇਰਾ ਇਹ ਮੰਨਣਾ ਹੈ ਕਿ 328 ਸਰੂਪਾਂ ਦੇ ਮਾਮਲੇ ਤੋਂ ਇਲਾਵਾ ਇੱਕ ਸਿਆਸਤ ਤਾਂ ਚੱਲ ਹੀ ਰਹੀ ਹੈ ਨਾ panthak ਮੁੱਦਿਆਂ ਤੇ। ਅਗਰ ਅਸੀਂ 328 ਸਰੂਪਾਂ ਵਾਲੇ ਮਾਮਲੇ ਨੂੰ ਛੱਡ ਦਈਏ, ਇੱਕ ਸਿਆਸਤ ਤਾਂ ਚੱਲ ਹੀ ਰਹੀ ਹੈ। ਬਿਕਰਮ ਮਜੀਠੀਆ ਦੇ ਮਾਮਲੇ ਤੇ akali dal ਨੇ ਪ੍ਰੈਸ ਕਾਨਫਰੰਸ ਕੀਤੀ ਕਿ ਮਜੀਠੀਆ ਦੀ ਜਾਨ ਨੂੰ ਖਤਰਾ ਹੈ, ਸੈਂਟਰ ਤੋਂ ਇੰਟੈਲੀਜੈਂਸ ਨੇ ਇਨਪੁਟ ਦਿੱਤੀ ਹੈ ਕਿ ਜਿਹੜਾ ਇੱਕ ਜਥੇਬੰਦੀ ਦਾ ਉਹਨਾਂ ਨੇ ਬਕਾਇਦਾ ਨਾਂ ਲਿਆ BKI, Babbar Khalsa international, ਕਿ ਉਹਦੇ ਵੱਲੋਂ ਥ੍ਰੈਟ ਪਰਸੈਪਸ਼ਨ ਹੈ ਬਿਕਰਮ ਮਜੀਠੀਆ ਨੂੰ, ਸੈਂਟਰ ਨੇ punjab ਨੂੰ ਦੱਸਿਆ। ਉਹ ਗੱਲਾਂ ਚੱਲ ਰਹੀਆਂ ਨੇ। ਮਹੇਸ਼ਇੰਦਰ ਗਰੇਵਾਲ ਜਿਹੜੇ ਸੀਨੀਅਰ ਵਕੀਲ ਨੇ, akali dal ਦੇ ਲੀਡਰ ਵੀ ਨੇ, ਸਾਬਕਾ ਮੰਤਰੀ ਨੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਕਿ ਕਿਤੇ ਨਾ ਕਿਤੇ ਜਿਹੜੀ ਸੂਬੇ ਦੀ ਸਰਕਾਰ ਹੈ ਜਿਹੜੀ, ਉਹਦੀ ਜਦੋਂ ਸਜ਼ਾ ਭੁਗਤ ਰਹੇ ਸੀ sukhbir singh badal, ਉਦੋਂ ਵੀ ਕਿਤੇ ਨਾ ਕਿਤੇ ਸ਼ਹਿ ਸੀ ਉਸ ਵਿਅਕਤੀ ਨੂੰ ਸਰਕਾਰ ਦੀ ਜਿਹਨੇ sukhbir badal ਤੇ ਹਮਲਾ ਕੀਤਾ, ਤੇ ਕਿਤੇ ਨਾ ਕਿਤੇ sukhbir badal ਨੂੰ ਐਲੀਮੀਨੇਟ ਕਰਨ ਦੀ ਸਾਜ਼ਿਸ਼ ਸੀ ਤੇ ਹੁਣ ਮਜੀਠੀਏ ਨੂੰ ਐਲੀਮੀਨੇਟ ਕਰਨ ਦੀ ਸਾਜ਼ਿਸ਼ ਹੈ। ਕਿਉਂਕਿ ਵਕੀਲ ਇਸ ਤਰ੍ਹਾਂ ਦਾ ਸ਼ਬਦ ਵਰਤਦੇ ਨੇ ਕਿ ਐਲੀਮੀਨੇਟ, ਐਲੀਮੀਨੇਟ ਦਾ ਮਤਲਬ ਹੈ ਕਿ ਕਤਲ ਕਰਨ ਦੀ ਸਾਜ਼ਿਸ਼ ਸੀ। ਮਜੀਠੀਏ ਨੂੰ ਵੀ ਤੇ sukhbir ਨੂੰ ਵੀ ਇਹ ਇਲਜ਼ਾਮ ਲਾਏ ਨੇ ਜਿਹੜੇ ਮਹੇਸ਼ਿੰਦਰ ਸਿੰਘ ਗਰੇਵਾਲ ਨੇ। ਇੱਕ politics Aam Aadmi Party, Akali Dal, SGPC, SGPC ਔਰ ਆਮ ਆਦਮੀ ਪਾਰਟੀ, ਉਹ ਤਾਂ ਚੱਲ ਹੀ ਰਹੀ ਹੈ, ਉਹ ਸਿਆਸਤ ਤਾਂ ਚੱਲਦੀ ਹੈ ਔਰ ਜਿਹੜਾ ਹਰਸਿਮਰਤ ਕੌਰ ਬਾਦਲ ਦਾ ਬਿਆਨ ਹੈ, ਉਹ ਵੀ ਨਿਰੋਲ ਸਿਆਸੀ ਹੈ, ਉਹ ਸਿਆਸੀ ਮੁੱਦੇ ਤੇ ਹੈ।
ਜੀ।
ਉਹਨਾਂ ਨੂੰ ਇਹ ਲੱਗਦਾ ਹੈ ਕਿ ਜਿਹੜੀ ਗ੍ਰਿਫਤਾਰੀ ਹੋਈ ਹੈ ਸੀਏ ਸਤਿੰਦਰ ਸਿੰਘ ਕੋਹਲੀ ਦੀ, ਉਸ ਮਾਮਲੇ 'ਚ ਜਿਹੜੀ ਛਾਪੇਮਾਰੀ ਹੋ ਰਹੀ ਹੈ, ਭਾਵੇਂ ਲੁਧਿਆਣੇ ਹੋਈ, ਭਾਵੇਂ ਬਠਿੰਡੇ ਹੋਈ ਜਾਂ punjab 'ਚ ਵੱਖ-ਵੱਖ ਥਾਵਾਂ ਤੇ, ਹਰਸਿਮਰਤ ਕੌਰ ਬਾਦਲ ਨੂੰ ਲੱਗਦਾ ਹੈ ਕਿ ਸਿੱਟ ਝੂਠੀ FIR ਦਰਜ ਕਰ ਸਕਦੀ ਹੈ, ਕੇਸ ਦਰਜ ਕਰ ਸਕਦੀ ਹੈ sukhbir singh badal ਤੇ। ਤੇ ਉਹਨਾਂ ਨੇ 5-6 ਅਫਸਰਾਂ ਦਾ ਨਾਂ ਲੈਤਾ, ਜਿਹੜੇ ਸਿੱਟ ਦੇ ਮੁਖੀ ਨੇ, ਅੰਮ੍ਰਿਤਸਰ ਦੇ ਕਮਿਸ਼ਨਰ ਨੇ ਜਿਹੜੇ ਪੁਲਿਸ ਦੇ, ਉਹਨਾਂ ਦਾ ਨਾਮ ਵੀ ਉਹਨਾਂ ਨੇ ਲੈਤਾ, ਗੁਰਪ੍ਰੀਤ ਸਿੰਘ ਉਹਨਾਂ ਦਾ।
ਕਿ ਉਹ ਸਿੱਟ ਦੇ ਮੁਖੀ ਨੇ, ਉਹ ਵੀ ਕਿਤੇ ਨਾ ਕਿਤੇ ਖੁੰਦਕ ਰੱਖਦੇ ਨੇ। ਪੂਰੀ ਸਿੱਟ ਤੇ ਲਿਖਿਆ ਉਹਨਾਂ ਨੇ ਤਾਂ ਵੀ ਸਿੱਟ ਦੇ ਬਹੁਤ ਅਫਸਰ ਨੇ, DSP ਇੱਕ ਬੇਅੰਤ ਜੁਨੇਜਾ, ਕਹਿੰਦੇ ਜੀ ਉਹਦਾ ਭਰਾ ਕਿਉਂਕਿ ਉਹ ਆਪ ਦਾ ਲੀਡਰ ਹੈ ਪਟਿਆਲੇ 'ਚ, ਇਸ ਕਰਕੇ ਬੇਅੰਤ ਜੁਨੇਜਾ ਨੂੰ ਤਰੱਕੀਆਂ ਵੀ ਦਿੱਤੀਆਂ ਗਈਆਂ ਤੇ ਉਹਨੂੰ ਵੀ ਉਹਨਾਂ ਦੀ ਵੀ ਦੁਰਵਰਤੋਂ ਹੈ। ਗੁਰਬੰਸ ਸਿੰਘ ਬੈਂਸ ਹੈ, ਇੱਕ ਪੁਰਾਣਾ SP ਹੈ, ਪੁਰਾਣਾ ਅਫਸਰ ਹੈ, ਉਹਦੇ ਤੇ ਇਲਜ਼ਾਮ ਲਾਏ ਗਏ ਕਿ ਉਹ ਦਾਗੀ ਅਫਸਰ ਸੀ। ਸੋ ਮੇਰੇ ਕਹਿਣ ਦਾ ਮਤਲਬ ਹੈ ਹਰਸਿਮਰਤ ਕੌਰ ਬਾਦਲ ਉਹਨਾਂ ਨੇ ਵੀ ਜਿਹੜੀ ਇਹ ਗੱਲ ਕੀਤੀ ਹੈ, ਉਹ ਵੀ ਇਹ ਗੱਲ ਵੱਡੀ ਕਰਨਾ ਚਾਹੁੰਦੇ ਨੇ ਕਿ ਅਗਰ ਸਤਿੰਦਰ ਸਿੰਘ ਕੋਹਲੀ ਕੋਈ ਜਾਣਕਾਰੀ ਦੇ ਦਿੰਦਾ sukhbir ਸਿੰਘ ਬਾਦਲ ਦੇ ਸਬੰਧ 'ਚ ਜਿਹੜੀ ਸ਼ੱਕੀ ਹੋਵੇ, ਜਿਹਦੇ ਤੇ ਪੁਲਿਸ ਕੇਸ ਦਰਜ ਕਰਦੇ sukhbir ਬਾਦਲ ਤੇ, ਤੇ ਉਹ ਆਪਣਾ ਇੱਕ ਡਿਫੈਂਸ ਐਸਟੈਬਲਿਸ਼ ਕਰਨਾ ਚਾਹੁੰਦੇ ਆ ਹਰਸਿਮਰਤ ਕੌਰ ਬਾਦਲ ਵੀ ਕਿ ਅਸੀਂ ਤਾਂ ਪਹਿਲਾਂ ਹੀ ਕਿਹਾ ਸੀ ਵੀ ਇਹ ਅਫਸਰ ਖੁੰਦਕ ਰੱਖਦੇ ਨੇ, ਇਹ ਝੂਠਾ ਕੇਸ ਦਰਜ ਕਰਨਗੇ, ਤਾਂ ਕਿ ਅਗਰ ਕੋਈ sukhbir ਬਾਦਲ ਤੇ FIR ਦਰਜ ਹੁੰਦੀ ਹੈ ਤੇ ਅਸੀਂ ਅਦਾਲਤ ਦੇ ਵਿੱਚ ਚੈਲੰਜ ਕਰੀਏ ਕਿ ਅਸੀਂ ਤਾਂ ਪਹਿਲਾਂ ਹੀ ਕਹਿ ਰਹੇ ਸੀ ਵੀ ਇਹ ਝੂਠਾ ਕੇਸ ਦਰਜ ਕਰਨਗੇ। ਦੇਖੋ, ਮੈਨੂੰ ਇਹ ਲੱਗਦਾ ਕਿ ਸਿੱਟ ਬਿਨਾਂ ਠੋਸ ਸਬੂਤਾਂ ਦੇ ਕਿਸੇ ਤੇ ਕੇਸ ਦਰਜ ਨਹੀਂ ਕਰੇਗੀ। ਅਗਰ sukhbir ਬਾਦਲ ਦੇ ਖਿਲਾਫ ਕੋਈ ਸਬੂਤ ਮਿਲੇ, ਕਿਉਂਕਿ ਸਤਿੰਦਰ ਕੋਹਲੀ ਬਾਰੇ ਕਿਹਾ ਜਾਂਦਾ ਹੈ ਕਿ ਉਹ sukhbir ਬਾਦਲ ਦਾ ਵੀ ਰਿਕਾਰਡ ਦੇਖਦੇ, ਅਕਾਊਂਟਸ ਵਗੈਰਾ ਦੇਖਦੇ ਸੀ ਤੇ ਉਹ ਆਡਿਟ ਦੇਖਦੇ ਸੀਗੇ SGPC ਦਾ ਵੀ, ਬਾਅਦ ਦੇ ਵਿੱਚ ਹਟਾਤੇ ਸੀ SGPC ਦੇ ਆਡਿਟ ਤੋਂ ਉਹਨਾਂ ਦੀ ਕੰਪਨੀ ਨੂੰ। ਹੁਣ ਜਿਹੜੇ CA ਨੇ, ਚਾਰਟਰਡ ਅਕਾਊਂਟੈਂਟ ਨੇ, ਉਹ SGPC ਜਾਂ ਇਕੱਲਾ sukhbir ਬਾਦਲ ਨਹੀਂ, ਹੋਰ ਵੀ ਬਹੁਤ ਸਾਰੇ ਲੋਕਾਂ ਦੇ ਆਡਿਟ ਦੇਖਦੇ ਹੋਣਗੇ। ਪਰ ਕੱਲ੍ਹ ਕਿਉਂਕਿ ਮੁੱਖ ਮੰਤਰੀ ਨੇ ਇੱਕ ਬਹੁਤ ਵੱਡੀ ਗੱਲ ਕਹੀ, ਉਹ ਕਹਿੰਦੇ ਅਗਰ ਸਤਿੰਦਰ ਕੋਹਲੀ ਨਾਲ ਕੋਈ ਸਬੰਧ ਨਹੀਂ ਸੀ ਤਾਂ ਚੰਡੀਗੜ੍ਹ ਜਿਹੜੇ ਹੋਟਲ 'ਚੋਂ ਉਹਨੂੰ ਗ੍ਰਿਫਤਾਰ ਕੀਤਾ ਸੀ, ਉਸ ਹੋਟਲ 'ਚ ਜਿੱਥੇ ਉਹ ਰਹਿ ਰਹੇ ਸੀ, ਉਹਨੂੰ ਸਪਾਂਸਰ ਦੂਜੀ ਧਿਰ ਵੱਲੋਂ ਕੀਤਾ ਗਿਆ ਸੀ। ਉਹਨਾਂ ਨੇ akali ਖੇਮੇ ਦਾ ਜ਼ਿਕਰ ਕੀਤਾ sukhbir ਬਾਦਲ ਦੀ ਧਿਰ ਵਾਲੇ ਪਾਸੇ, ਭਾਵੇਂ ਇਹਨਾਂ ਦੇ ਕਿਸੇ ਚੈਨਲ ਦੀ ਗੱਲ ਸੀ ਜਾਂ ਇਹਨਾਂ ਦੇ ਕਿਸੇ ਚੈਨਲ ਦੇ ਨੁਮਾਇੰਦੇ ਵੱਲੋਂ ਬੁੱਕ ਸੀ ਜਾਂ ਕਿਸੇ ਨੇ ਹੋਟਲ ਬੁੱਕ ਕਰਾਇਆ ਹੋਣਾ, ਇਹ ਮੁੱਖ ਮੰਤਰੀ ਦੇ ਇਲਜ਼ਾਮ ਸੀ। ਇਹਦਾ ਮਤਲਬ ਹੈ ਕਿ ਸਤਿੰਦਰ ਕੋਹਲੀ ਔਰ ਕਮਲਜੀਤ ਸਿੰਘ ਜਿਹੜੇ ਗ੍ਰਿਫਤਾਰ ਹੈ, ਉਹਨਾਂ ਚੋਂ ਸਤਿੰਦਰ ਕੋਹਲੀ ਜਿਹੜੇ ਸੀਏ ਰਹੇ ਨੇ, ਕੀ ਸ਼ੱਕ ਇਸ ਗੱਲ ਦਾ ਆ ਰਿਹਾ ਕਿ ਉਹਦੇ ਕੋਲੋਂ ਕਈ ਗੱਲਾਂ ਇਸ ਤਰ੍ਹਾਂ ਦੀਆਂ ਸਿੱਟ ਨੂੰ ਪਤਾ ਲੱਗੀਆਂ ਨੇ ਜਿਹੜੀਆਂ sukhbir ਸਿੰਘ ਬਾਦਲ ਦੇ ਬਿਜ਼ਨਸ ਨਾਲ ਸੰਬੰਧਿਤ ਨੇ। ਹੁਣ ਬਿਜ਼ਨਸ ਦੇ ਵਿੱਚ ਕੀ ਕੋਈ ਲੂਪ ਹੋਲ ਸੀ, ਕੀ ਕੋਈ ਕਰਪਸ਼ਨ ਸੀ, ਕੋਈ ਸ਼ੱਕੀ ਟ੍ਰਾਂਜੈਕਸ਼ਨਾਂ ਸੀ, ਕੀ ਇਸ ਤਰੀਕੇ ਦੀ ਜਾਣਕਾਰੀ ਸਿੱਟ ਨੂੰ ਮਿਲੀ ਹੈ? ਕਿਉਂਕਿ sukhbir ਬਾਦਲ ਡਿਪਟੀ ਮੁੱਖ ਮੰਤਰੀ ਵੀ ਰਹੇ ਨੇ, MLA ਵੀ ਨੇ ਔਰ ਡੀਏ ਦਾ ਕੇਸ, ਆਮਦਨ ਤੋਂ ਸਰੋਤਾਂ ਤੋਂ ਆਮਦਨ ਤੋਂ ਵੱਧ ਸਰੋਤ, ਉਹ ਕੇਸ ਦਰਜ ਕੀਤਾ ਸੀ ਬਿਕਰਮ ਮਜੀਠੀਆ ਤੇ।
ਜੀ।
ਕੀ ਸਰਕਾਰ sukhbir ਬਾਦਲ ਦੇ ਖਿਲਾਫ ਅਗਰ ਕੋਈ ਇਸ ਤਰੀਕੇ ਦੇ ਸਬੂਤ ਮਿਲਦੇ ਨੇ, ਪਤਾ ਨਹੀਂ ਮਿਲੇ ਨੇ ਜਾਂ ਨਹੀਂ, ਸ਼ੱਕ ਹੈ ਜਿਸ ਤਰ੍ਹਾਂ ਦਾ ਰਵੱਈਆ ਮੁੱਖ ਮੰਤਰੀ ਦਾ ਵੀ ਹੈ ਔਰ ਅਫਸਰਾਂ ਦਾ ਵੀ ਹੈ, ਕੀ ਸਤਿੰਦਰ ਕੋਹਲੀ ਤੋਂ ਕੋਈ ਇਸ ਤਰੀਕੇ ਦੀ ਜਾਣਕਾਰੀ ਮਿਲੀ ਹੈ? ਅਗਰ ਕੋਈ ਮਿਲੀ ਹੈ ਤੇ ਪੁਲਿਸ ਵੱਧ ਤੋਂ ਵੱਧ ਕੀ ਕਰ ਸਕਦੀ ਹੈ? FIR ਕਰ ਸਕਦੀ ਹੈ ਡੀਏ ਦੇ ਮਾਮਲੇ ਦੇ ਵਿੱਚ, ਪਰ ਉਸ ਤੋਂ ਪਹਿਲਾਂ ਜਾਂਚ ਕਰਨੀ ਪਏਗੀ। ਸੋ ਮੈਨੂੰ ਲੱਗਦਾ ਤੁਰੰਤ ਤਾਂ FIR ਹੋਣ ਦਾ ਖਤਰਾ ਨਹੀਂ ਹੈ sukhbir ਸਿੰਘ ਬਾਦਲ ਤੇ। ਹਾਂ, 328 ਸਰੂਪਾਂ ਦੇ ਮਾਮਲੇ 'ਚ ਅਗਰ ਸਤਿੰਦਰ ਕੋਹਲੀ ਕੋਈ ਇਸ ਤਰੀਕੇ ਦਾ ਲਿੰਕ ਪੁਲਿਸ ਨੂੰ ਦੱਸ ਦੇਣ ਜਿਹਦੇ ਨਾਲ ਬਣਦਾ ਹੋਵੇ ਕਿ sukhbir ਸਿੰਘ ਬਾਦਲ ਤੇ ਸ਼ੱਕ ਪੈਦਾ ਹੁੰਦਾ, ਫਿਰ ਗੱਲ ਵੱਖਰੀ ਹੈ ਕਿ ਸਿੱਟ ਕੋਈ FIR ਦਰਜ ਕਰੇ, ਪਰ ਸਿੱਟ ਵੀ ਬਿਨਾਂ ਠੋਸ ਆਧਾਰਾਂ ਤੋਂ FIR ਦਰਜ ਨਹੀਂ ਕਰੇਗੀ, ਕਿਉਂਕਿ ਇਸ ਵਕਤ ਪੂਰੇ punjab ਦੀਆਂ, ਪੰਥ ਦੀਆਂ, ਕੌਮ ਦੀਆਂ ਨਜ਼ਰਾਂ Punjab ਸਰਕਾਰ ਦੀ ਸਿੱਟ ਤੇ ਹੈ। ਸੋ ਮੈਨੂੰ ਲੱਗਦਾ ਸਿੱਟ ਵੀ ਫੂਕ ਫੂਕ ਕੇ ਕਦਮ ਰੱਖ ਰਹੀ ਹੈ।
ਹੂੰ
ਹੁਣ ਹੋਣਾ ਇਹਦੇ 'ਚ ਅੱਗੇ ਕੀ ਹੈ, ਇਹਦੇ ਤੇ ਆਪਾਂ ਇੰਤਜ਼ਾਰ ਕਰਦੇ ਹਾਂ, ਕਿਉਂਕਿ ਵੱਡੀ ਗੱਲ ਇਹ ਹੈ ਕਿ ਹੁਣ ਜਦੋਂ ਭਗਵੰਤ ਮਾਨ ਜਾਣਗੇ, ਭਗਵੰਤ ਮਾਨ ਦੇ ਸੰਕੇਤ ਇਹ ਹੈ ਕਿ ਅਸੀਂ ਸਬੂਤਾਂ ਨਾਲ ਮਿਲਦੇ ਹਾਂ 15 ਨੂੰ, ਮੈਂ ਸਬੂਤ ਲੈ ਕੇ ਜਾਊਂਗਾ।
ਹੂੰ
ਹੁਣ ਸਵਾਲ ਇਹ ਹੈ ਕਿ ਜਦੋਂ ਬਿਕਰਮ ਮਜੀਠੀਆ ਦਾ ਚਲਾਨ ਪੇਸ਼ ਕਰਨਾ ਸੀ ਤੇ ਕਹਿੰਦੇ ਜੀ ਟਰੰਕਾਂ 'ਚ ਗਿਆ, 44 40,000 ਤੋਂ ਜ਼ਿਆਦਾ ਵਰਕੇ ਸੀ।
ਹੂੰ
ਹੁਣ ਜਦੋਂ ਭਗਵੰਤ ਮਾਨ ਪੇਸ਼ ਹੋਣਗੇ ਸਬੂਤ ਲੈ ਕੇ, ਕਿ ਸਬੂਤ ਇੱਕ ਫਾਈਲ 'ਚ ਨੱਥੀ ਹੋਣਗੇ, ਇੱਕ ਤੋਂ ਵੱਧ ਫਾਈਲਾਂ ਹੋਣਗੀਆਂ, ਉਹ ਫਾਈਲਾਂ ਇੱਕ ਟਰੰਕ 'ਚ ਜਾਣਗੀਆਂ, ਇੱਕ ਤੋਂ ਵੱਧ ਟਰੰਕਾਂ 'ਚ ਜਾਣਗੀਆਂ।
ਹੂੰ ਹੂੰ
ਮੋਟੀ-ਮੋਟੀ ਗੱਲ ਇਹ ਹੈ ਕਿ ਮੁੱਖ ਮੰਤਰੀ ਸਬੂਤ ਫਾਈਲਾਂ 'ਚ ਲੈ ਕੇ ਜਾਊਗਾ ਜਾਂ ਟਰੰਕਾਂ 'ਚ, ਇਹ ਇੱਕ ਵੱਖਰਾ ਮੁੱਦਾ ਜਿਹੜਾ ਇਹ ਇੱਥੇ ਆ ਕੇ ਖੜਾ ਹੋਇਆ।
ਹੂੰ
ਸੋ ਇਹਦੇ ਤੇ ਹੁਣ ਨਜ਼ਰ ਰੱਖਦੇ ਹਾਂ ਕਿ ਮੁੱਖ ਮੰਤਰੀ ਦੇ ਸਬੂਤ ਇਕੱਲੇ 328 ਸਰੂਪਾਂ ਦੇ ਮਾਮਲੇ 'ਚ ਨਹੀਂ ਮੈਂ ਗੱਲ ਕਰ ਰਿਹਾ, ਕਿਉਂਕਿ ਉਹਨਾਂ ਨੂੰ ਸਪਸ਼ਟੀਕਰਨ ਲਈ ਜਿਹੜਾ ਸੱਦਿਆ ਗਿਆ ਉਹ ਤਮਾਮ ਸਬੂਤ ਉਹ ਕਿਵੇਂ ਲੈ ਕੇ ਜਾਣਗੇ, ਇਹ ਗੱਲ ਵੱਡੀ ਹੈ।
ਹੂੰ ਹੂੰ ਜੀ। ਡੱਲਾ ਸਾਹਿਬ, ਇਹ ਮਾਮਲੇ ਚੱਲ ਰਹੇ ਨੇ ਤੇ ਇਸੇ ਵਿਚਾਲੇ Punjab ਦੇ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ। ਪਿਛਲੇ ਦਿਨੀ ਬਹੁਤ ਚਰਚਿਤ ਮਾਮਲਾ ਰਿਹਾ, ਕਤਲ ਮਾਮਲਾ ਵਲਟੋਹਾ ਸਰਪੰਚ ਦਾ, ਤੇ ਉਸ ਮਾਮਲੇ ਦੇ ਵਿੱਚ ਹੁਣ ਗ੍ਰਿਫਤਾਰੀਆਂ ਹੋਈਆਂ ਨੇ। ਇਹ ਪੂਰਾ ਮਾਮਲਾ ਕੀ ਹੈ ਤੇ ਡੀਜੀਪੀ ਸਾਹਿਬ ਦੇ ਵੱਲੋਂ ਕਿਹੜੇ ਵੱਡੇ ਖੁਲਾਸੇ ਕੀਤੇ ਗਏ ਨੇ? ਤੇ ਇਸ ਦੇ ਨਾਲ ਹੀ ਇੱਕ ਇਹ ਸਵਾਲ ਵੀ ਹੈ ਕਿ ਦਿੱਲੀ ਦੀ ਸਾਬਕਾ ਸੀਐਮ ਆਤਿਸ਼ੀ ਦੀ ਜੋ ਵੀਡੀਓ ਵਾਇਰਲ ਹੋ ਰਹੀ ਸੀ, ਉਸ ਮਾਮਲੇ ਦੇ ਵਿੱਚ ਜਾਂਚ ਹੋਈ ਤੇ ਇਹ ਪਾਇਆ ਗਿਆ ਕਿ ਉਹ ਗੁਰੂ ਸ਼ਬਦ ਕੋਈ ਬੋਲਿਆ ਹੀ ਨਹੀਂ, ਕਦੇ ਬੋਲਿਆ ਹੀ ਨਹੀਂ ਗਿਆ। ਇਸ ਮਾਮਲੇ ਨੂੰ ਲੈ ਕੇ ਤੇ ਸੀਐਮ ਮਾਨ ਦੀ ਉਸ ਵੀਡੀਓ ਨੂੰ ਲੈ ਕੇ ਜੋ ਵਾਇਰਲ ਹੋ ਰਹੀ ਹੈ, ਕਥਿਤ ਤੌਰ ਤੇ ਏਆਈ ਦੀ ਵੀਡੀਓ ਦੱਸੀ ਜਾ ਰਹੀ ਹੈ, ਵਿਰੋਧੀ ਸਵਾਲ ਵੀ ਖੜੇ ਕਰ ਰਹੇ ਨੇ, ਜਾਂਚ ਦੀ ਮੰਗ ਵੀ ਹੋ ਰਹੀ ਹੈ, ਸੁਨੀਲ ਜਾਖੜ ਦੇ ਵੱਲੋਂ ਚਿੱਠੀ ਵੀ ਲਿਖੀ ਗਈ ਹੈ। ਇਸ ਮਾਮਲੇ ਨੂੰ ਲੈ ਕੇ ਹਾਲੇ ਚੁੱਪ ਵੱਟੀ ਗਈ ਹੈ। ਕੀ ਹੈ ਪੂਰਾ ਮਾਮਲਾ?
ਦੇਖੋ, Punjab ਦੇ ਡੀਜੀਪੀ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਅੱਜ ਸਵੇਰੇ, ਉਹਨਾਂ ਨੇ ਕਈ ਗੱਲਾਂ ਨੂੰ ਬੜੀ ਸੰਜੀਦਗੀ ਦੇ ਨਾਲ ਅੱਗੇ ਵਧਾਇਆ।
ਹੂੰ
ਜਿਹੜਾ ਜਰਮਲ ਸਿੰਘ ਸਰਪੰਚ ਸੀ ਆਮ ਆਦਮੀ ਪਾਰਟੀ ਦਾ, ਜਿਹਦਾ ਵਿਆਹ ਸਮਾਗਮ 'ਚ ਜਿਹਦੇ ਸਿਰ 'ਚ ਸ਼ਰੇਆਮ ਅਸੀਂ ਦੇਖਿਆ ਹਥਿਆਰ ਨਾਲ ਫਾਇਰ ਕੀਤਾ ਗਿਆ, ਉਹਦੇ 'ਚ ਪੁਲਿਸ ਦਾ ਇਹ ਤਰਕ ਹੈ, ਦਾਅਵਾ ਹੈ ਕਿ ਵਿਦੇਸ਼ 'ਚ ਇੱਕ ਵਿਅਕਤੀ ਹੈ ਜਿਹਨੂੰ ਗੈਂਗਸਟਰ ਕਿਹਾ ਗਿਆ, ਉਸ ਵਿਅਕਤੀ ਦੀ ਨਿੱਜੀ ਰੰਜਿਸ਼ ਸੀ ਜਰਮਲ ਸਿੰਘ ਨਾਲ, ਮਤਲਬ ਆਪਸੀ ਰੰਜਿਸ਼ ਦਾ ਮਾਮਲਾ ਦੱਸਿਆ ਗਿਆ ਹੈ, ਜੋ Punjab ਦੇ ਡੀਜੀਪੀ ਨੇ ਖੁਲਾਸਾ ਕੀਤਾ ਔਰ ਜਿਨ੍ਹਾਂ ਨੇ ਫਾਇਰ ਕੀਤੇ ਕੁੱਲ 7 ਵਿਅਕਤੀ ਫੜੇ ਗਏ ਨੇ ਤੇ 2 ਵਿਅਕਤੀ ਚਲੇ ਗਏ ਸੀ ਛੱਤੀਸਗੜ੍ਹ ਰਾਏਪੁਰ, ਜਿੱਥੋਂ ਦੇ ਭੁਪੇਸ਼ ਬਘੇਲ ਸਾਬਕਾ ਮੁੱਖ ਮੰਤਰੀ ਆ ਜਿਹੜੇ ਕਾਂਗਰਸ ਵਾਲੇ ਪ੍ਰਭਾਰੀ ਨੇ, ਤੇ ਉੱਥੇ ਭੁਪੇਸ਼ ਬਘੇਲ ਛੱਤੀਸਗੜ੍ਹ ਦੇ ਵਿੱਚ ਪਹਿਲਾ ਮੁੱਖ ਮੰਤਰੀ ਸੀ, ਹੁਣ ਉੱਥੇ ਬੀਜੇਪੀ ਦੀ ਸਰਕਾਰ ਹੈ।
ਹੂੰ ਹੂੰ ਜੀ। ਹੂੰ ਹੂੰ
ਉੱਥੇ ਚਲੇ ਗਏ ਸੀ ਰਾਏਪੁਰ ਦੌੜ ਕੇ ਤੇ ਆਪਣੇ ਰਿਸ਼ਤੇਦਾਰਾਂ ਦੇ ਘਰੇ ਰਹਿ ਰਹੇ ਸੀ, ਤੇ ਪੁਲਿਸ ਨੇ ਉੱਥੇ ਛੱਤੀਸਗੜ੍ਹ ਪੁਲਿਸ ਨਾਲ ਮਿਲ ਕੇ ਜੁਆਇੰਟ ਆਪਰੇਸ਼ਨ ਕੀਤਾ ਤੇ ਉਹ ਗ੍ਰਿਫਤਾਰ ਕਰ ਲਏ ਤੇ ਉੱਥੇ ਅਦਾਲਤ 'ਚ ਪੇਸ਼ ਕਰਕੇ 14 ਦਿਨ ਦਾ ਟ੍ਰਾਂਜ਼ਿਟ ਰਿਮਾਂਡ ਲੈ ਕੇ ਉਹਨਾਂ ਨੂੰ ਮੈਨੂੰ ਲੱਗਦਾ ਅੱਜ ਜਹਾਜ਼ ਤੇ ਲੈ ਕੇ ਆਉਣਗੇ Punjab ਦੇ ਵਿੱਚ।
ਹੂੰ ਹੂੰ ਹੂੰ
ਅੱਛਾ, ਮੈਂ ਦੇਖਦਾ ਜਿਹੜੇ ਜ਼ਿਆਦਾਤਰ ਗੋਲੀਬਾਰੀ ਦੇ ਮਾਮਲੇ ਸਾਹਮਣੇ ਆ ਰਹੇ ਨੇ, ਉਹ 'ਚ ਕਿਤੇ ਨਾ ਕਿਤੇ ਆਪਸੀ ਰੰਜਿਸ਼ ਦਾ ਪਹਿਲੂ ਸਾਹਮਣੇ ਆ ਰਿਹਾ।
ਹੂੰ
ਬਹੁਤ ਸਾਰੇ ਮਾਮਲਿਆਂ 'ਚ ਵੀ ਵਿਦੇਸ਼ 'ਚ ਜਿਹੜੇ ਲੋਕ ਬੈਠੇ ਨੇ, ਦੇਖੋ ਅੱਜ ਕੱਲ੍ਹ ਟੈਕਨੋਲੋਜੀ ਬੜੀ ਆਮ ਹੈ, ਤੁਸੀਂ WhatsApp ਤੇ ਜਿੰਨੀ ਦੇਰ ਮਰਜ਼ੀ ਕਾਲਿੰਗ ਕਰਦੇ ਰਹੋ, ਤੇ ਜਿਹੜੇ ਵਿਦੇਸ਼ਾਂ 'ਚ ਲੋਕ ਬੈਠੇ ਨੇ ਉਹ ਆਪਣੀਆਂ ਦੁਸ਼ਮਣੀਆਂ ਪੁਗਾਉਣ ਦੇ ਲਈ ਭਾਰਤ ਦੇ ਵਿੱਚ, punjab 'ਚ ਕੋਈ ਨਸ਼ੇੜੀ ਨੇ, ਕੋਈ ਗਰੀਬ ਵਿਅਕਤੀ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਆਪਣੇ ਗੱਲਾਂ ਦੇ ਜਾਲ 'ਚ ਉਲਝਾ ਕੇ ਉਹਨਾਂ ਨੂੰ ਇਸ ਕ੍ਰਾਈਮ ਲਈ ਤਿਆਰ ਕਰ ਲੈਂਦੇ ਨੇ ਔਰ ਉਹਨਾਂ ਨੂੰ 50,000, ਲੱਖ, 2 ਲੱਖ ਦਾ ਲਾਲਚ ਦੇ ਕੇ ਜੁਰਮ ਵੱਲ ਧੱਕ ਦਿੰਦੇ ਨੇ ਔਰ ਉਹਨਾਂ ਨੂੰ ਇਹ ਭਰੋਸਾ ਦਿੰਦੇ ਨੇ ਵੀ ਤੁਸੀਂ ਉਸ ਤੋਂ ਬਾਅਦ ਇੱਥੋਂ ਸੇਫ ਚਲੇ ਜਾਣਾ ਹੈ, punjab 'ਚ ਜੇ ਤੁਸੀਂ ਕੋਈ ਵਾਰਦਾਤ ਕਰਕੇ ਯੂਪੀ 'ਚ ਜਾਂ ਛੱਤੀਸਗੜ੍ਹ ਚਲੇ ਜਾਓਗੇ ਤੇ ਤੁਸੀਂ ਫੜੇ ਨਹੀਂ ਜਾਓਗੇ। ਜਦ ਕਿ ਇਹ ਸਾਰਿਆਂ ਨੂੰ ਸਮਝਣਾ ਚਾਹੀਦਾ ਕਿ ਤੁਸੀਂ ਅੱਜ ਭਾਰਤ 'ਚ ਕਿਤੇ ਬੈਠੇ ਹੋ, ਤੁਸੀਂ punjab 'ਚ ਵੀ ਅਗਰ ਕ੍ਰਾਈਮ ਕਰਕੇ ਕਿਸੇ ਤਰ੍ਹਾਂ ਦਾ ਜਾਂਦੇ ਹੋ ਤੇ ਤੁਸੀਂ ਫੜੇ ਜਾਓਗੇ। ਅਜਿਹਾ ਨਹੀਂ ਹੋਏਗਾ ਕਿ ਤੁਸੀਂ ਪੁਲਿਸ ਦੇ ਹੱਥ ਨਹੀਂ ਆਓਗੇ, ਕਿਉਂਕਿ ਅੱਜ ਕੱਲ੍ਹ ਟੈਕਨੋਲੋਜੀ ਦਾ ਜ਼ਮਾਨਾ ਹੈ, ਇਲੈਕਟ੍ਰੋਨਿਕਸ ਦਾ ਜ਼ਮਾਨਾ ਹੈ, ਮਿੰਟੋ ਮਿੰਟੀ ਸੁਰਾਗ ਪੁਲਿਸ ਨੂੰ ਕਿਤੋਂ ਨਾ ਕਿਤੇ ਮਿਲ ਜਾਂਦੇ ਨੇ। ਸੋ ਇਹ ਸਮਝਣ ਦੀ ਜਿਹੜੀ ਲੋੜ ਹੈ, ਇਸੇ ਕੜੀ ਦੇ ਵਿੱਚ ਹੀ ਅਸੀਂ ਵੇਖਿਆ ਕਿ ਉਹ ਪੁਲਿਸ ਨੇ ਸਾਰੇ ਜਿਹੜੇ ਵਿਅਕਤੀ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਤੇ ਜਿੱਥੋਂ ਤੱਕ ਗੱਲ ਰਹੀ ਵਾਇਰਲ ਵੀਡੀਓ ਜਿਹੜੀ ਆਮ ਆਦਮੀ ਪਾਰਟੀ ਦੀ ਆਗੂ ਹੈ ਸਾਬਕਾ ਮੁੱਖ ਮੰਤਰੀ ਆਤਿਸ਼ੀ ਦੀ, ਦੇਖੋ ਉਹ ਪੁਲਿਸ ਨੇ ਸਾਫ਼ ਕਰਤਾ। ਜਿਹੜੇ punjab ਦੇ ਡੀਜੀਪੀ ਨੇ ਉਹ ਕਹਿੰਦੇ ਡੀਜੀਪੀ ਦਾ ਵੱਡਾ ਵੱਡਾ ਕੰਮ ਹੈ ਜਿਹੜਾ ਉਹ ਪਾਲਿਸੀ ਮੇਕਿੰਗ ਤੱਕ ਰਹਿੰਦਾ ਹੈ, ਜ਼ਿਲ੍ਹਿਆਂ ਦੇ ਵਿੱਚ ਐਗਜ਼ੀਕਿਊਟ ਕਰਨੇ ਹੁੰਦੇ ਨੇ ਜ਼ਿਆਦਾਤਰ ਇਸ ਤਰ੍ਹਾਂ ਦੇ ਮਾਮਲੇ, ਹਦਾਇਤਾਂ ਡੀਜੀਪੀ ਦੀਆਂ ਹੁੰਦੀਆਂ। ਪਰ ਮੈਨੂੰ ਇਹ ਲੱਗਦਾ ਕਿ ਜਿਹੜੇ ਨੋਟਿਸ ਆਏ ਨੇ ਉਹਦਾ ਜਵਾਬ punjab ਦੀ ਪੁਲਿਸ ਦੇਵੇਗੀ ਔਰ punjab ਦੀ ਪੁਲਿਸ ਜਵਾਬ ਇਹ ਜ਼ਰੂਰ ਦੇ ਸਕਦੀ ਹੈ। ਦੇਖੋ ਜਿਹੜੀ ਵਿਧਾਨ ਸਭਾ ਦੀ ਵੀਡੀਓ ਹੈ ਉਹ ਬਿਲਕੁਲ ਵਿਧਾਨ ਸਭਾ ਦੀ ਪ੍ਰਾਪਰਟੀ ਹੈ, ਪਰ ਅਗਰ ਕੋਈ ਪਬਲਿਕ ਨੁਮਾਇੰਦਾ ਐਮਐਲਏ ਉਹਨੂੰ ਸੋਸ਼ਲ ਮੀਡੀਆ ਤੇ ਸ਼ੇਅਰ ਕਰ ਦਿੰਦਾ ਹੈ, ਅਗਰ ਉਹਦੇ ਨਾਲ ਛੇੜਛਾੜ ਕਰਕੇ ਸ਼ੇਅਰ ਕੀਤੀ ਜਾਂਦੀ ਹੈ ਤੇ ਫਿਰ ਉਹ ਰੀਸ਼ੇਅਰ ਹੁੰਦੀ ਹੈ, ਅਗਰ ਉਹ ਕੋਈ ਭਾਵਨਾ ਭੜਕਾ ਸਕਦੀ ਹੈ, ਕੋਈ ਨੁਕਸਾਨ ਕਰ ਸਕਦੀ ਹੈ ਤੇ ਪੁਲਿਸ ਕੇਸ ਦਰਜ ਕਰ ਸਕਦੀ ਹੈ। ਇਹ ਨਹੀਂ ਹੈ ਕਿ ਅਗਰ ਵਿਧਾਨ ਸਭਾ ਦੀ ਵੀਡੀਓ ਸਮਾਜ ਦੇ ਵਿੱਚ ਕੋਈ ਐਮਐਲਏ ਪਬਲਿਸ਼ ਕਰ ਦੇ ਤੇ ਉਹ ਵੀਡੀਓ ਦਾ ਸਮਾਜ ਤੇ ਮਾੜਾ ਅਸਰ ਜਾਵੇ ਤੇ ਪੁਲਿਸ ਉਹਦੇ ਤੇ ਕਾਰਵਾਈ ਨਹੀਂ ਕਰ ਸਕਦੀ। ਮੇਰੀ ਓਪੀਨੀਅਨ ਮੁਤਾਬਕ ਕਾਰਵਾਈ ਹੋ ਸਕਦੀ ਹੈ। ਹਾਂ, ਵਿਧਾਨ ਸਭਾ ਨੇ ਜਿਹੜਾ ਨੋਟਿਸ ਭੇਜਿਆ ਉਹਦੇ 'ਚ punjab ਦੀ ਸਰਕਾਰ ਇਹ ਜਵਾਬ ਦੇਵੇਗੀ, ਜੋ ਮੈਨੂੰ ਲੱਗਦਾ। ਮੈਨੂੰ ਨਹੀਂ ਪਤਾ punjab police ਕੀ ਜਵਾਬ ਦੇਊਗੀ, ਪਰ ਮੈਨੂੰ ਲੱਗਦਾ punjab police ਇਹ ਜਵਾਬ ਦੇਊਗੀ ਕਿ ਉਹ ਜਿਹੜੀ ਵੀਡੀਓ ਵਿਧਾਨ ਸਭਾ ਵਾਲੀ ਸੀ ਉਹਦਾ ਇੱਕ ਸਿਲੈਕਟਿਵ ਹਿੱਸਾ ਵਾਇਰਲ ਕੀਤਾ ਗਿਆ, ਉਹ ਸਿਲੈਕਟਿਵ ਹਿੱਸਾ ਆਬਜੈਕਸ਼ਨੇਬਲ ਹੈ, ਉਹ ਐਡਿਟ ਕੀਤਾ ਗਿਆ ਜਾਂ ਓਰੀਜਨਲ ਹੈ ਉਹ ਵੀ ਗੱਲ ਵੱਖਰੀ ਹੈ ਅਗਰ ਕੋਈ ਵੀ ਪਾਰਟਿਕੂਲਰ ਹਿੱਸਾ ਵਾਇਰਲ ਕੀਤਾ ਜਾਂਦਾ ਹੈ ਕਿਸੇ ਮਾੜੇ ਮੋਟਿਵ ਦੇ ਨਾਲ, ਉਹਦੇ ਵਿੱਚ ਅਗਰ ਭਾਵਨਾ ਭੜਕ ਸਕਦੀ ਹੈ ਕਿਸੇ ਦੀ ਤੇ ਪੁਲਿਸ ਕੇਸ ਦਰਜ ਕਰ ਸਕਦੀ ਹੈ।
ਜੀ।
ਸੋ ਮੈਨੂੰ ਲੱਗਦਾ ਪੁਲਿਸ ਦੇ ਜਵਾਬ ਤੋਂ ਬਾਅਦ ਭਾਵੇਂ ਤਲਬ ਕਰ ਲੇ, ਵਿਧਾਨ ਸਭਾ ਦੀ ਕਮੇਟੀ ਤਲਬ ਕਰ ਲੇ, ਵਿਧਾਨ ਸਭਾ ਤਲਬ ਕਰ ਲੇ, ਡੀਜੀਪੀ ਨੂੰ, ਐਸਐਸਪੀ ਨੂੰ, ਕਮਿਸ਼ਨਰ ਨੂੰ, ਪਰ ਜਿਹੜਾ ਇਹਨਾਂ ਦਾ ਪੱਖ ਹੋਊਗਾ ਉਹ ਪਬਲਿਕ ਇੰਟਰਸਟ ਦਾ ਪੱਖ ਹੋਊਗਾ।
ਜੀ।
ਸੋ ਇਸ ਕਰਕੇ ਮੈਨੂੰ ਲੱਗਦਾ ਕਿ punjab police ਦਾ ਉਹਦੇ 'ਚ ਕੋਈ ਨੁਕਸਾਨ ਹੋਣ ਵਾਲਾ ਨਹੀਂ ਹੈ, ਜੋ ਮੈਨੂੰ ਲੱਗਦਾ।
ਜੀ ਡੱਲਾ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਤਮਾਮ ਮੁੱਦਿਆਂ ਦੇ ਉੱਤੇ ਜਾਣਕਾਰੀ ਸਾਂਝੀ ਕੀਤੀ, ਆਪਣੇ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ।
ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਵੀਡੀਓ ਦੇ ਜ਼ਰੀਏ ਜਾਂ ਪ੍ਰੈਸ ਬਿਆਨ ਦੇ ਜ਼ਰੀਏ ਸਾਡੇ ਤੱਕ ਭੇਜ ਸਕਦੇ ਹੋ। ਬਹੁਤ ਧੰਨਵਾਦ, ਅਸੀਂ ਅੱਗੇ ਵਧਾਵਾਂਗੇ।
ਸੋ ਬਿਲਕੁਲ ਇਸ ਤਰ੍ਹਾਂ ਦੀਆਂ ਹੋਰ ਚਰਚਾਵਾਂ ਲੈ ਕੇ ਤੁਹਾਡੇ ਨਾਲ ਜੁੜਦੇ ਰਹਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।
ਬਹੁਤ ਧੰਨਵਾਦ।